ਪੱਚੀ ਹਜ਼ਾਰ ਦੇ ਵਿੱਚ ਤੁਸੀਂ ਕਹਿੰਦੇ ਹੁੰਦੇ ਨਾ ਸਾਡੇ ਲਈ ਕੋਈ ਵਧੀਆ ਗੱਡੀ ਲਿਆਓ, ਲੰਮੀ ਰੈਪਿਡ ਗੱਡੀ ਲਿਆਏ ਬਾਈ, ਦੋ ਹਜ਼ਾਰ ਪੰਦਰਾਂ ਮਾਡਲ, ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ ਮਾਲਕ ਬਣਾ ਦੇਣਾ।
ਹਾਂਜੀ ਹਾਂ,
ਅਲਾਏ ਟਾਇਰ ਚੈੱਕ ਕਰੋ, ਕਿੰਨੇ ਸੋਹਣੇ ਨਵੇਂ ਪਏ ਹੋਣੇ ਬਾਈ ਗੱਡੀ ਦੇ ਵਿੱਚ।
ਹਾਂਜੀ
ਸਿਰਫ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਉਣਾ ਬਾਈ ਜੀ, ਤੁਹਾਨੂੰ ਸਤਾਰਾਂ ਮਾਡਲ ਡੀਜ਼ਲ ਵਾਲੀ ਸਿਆਜ ਗੱਡੀ ਦੇ ਮਾਲਕ ਬਣਾ ਦਾਂਗੇ।
ਹਾਂਜੀ ਹਾਂਜੀ
ਇੱਧਰ ਆ ਕੇ ਦਿਖਾਈ ਅਲਾਏ ਟਾਇਰ, ਦੁਬਾਰਾ ਦਿਖਾ ਦੇ। ਆਹ ਦੇਖੋ, ਅਲਾਏ ਟਾਇਰ ਬੜੇ ਸੋਹਣੇ ਪਏ ਨੇ, ਨਵੀਂ ਕਾਰ ਆ ਜਮਾ। ਸੱਤ ਲੱਖ ਅੱਸੀ ਹਜ਼ਾਰ ਦੀ ਫੋਰ ਬਾਈ ਫੋਰ ਫੋਰਚੂਨਰ ਬਾਈ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ
ਅੰਦਰੋਂ ਕੰਡੀਸ਼ਨ ਚੈੱਕ ਕਰੋ ਤੁਸੀਂ ਬਈ।
ਦੋਨੋਂ ਚਾਬੀਆਂ ਜੀ, ਫੁੱਲ ਇੰਸ਼ੋਰਡ ਆ ਕਾਰ।
ਆਹ ਗੱਡੀ ਦੀ ਕੰਡੀਸ਼ਨ ਕਿਵੇਂ ਲੱਗੀ ਅੰਦਰੋਂ ਤੇ ਬਾਹਰੋਂ, ਤੁਸੀਂ ਆਪ ਹੀ ਕਮੈਂਟ ਕਰਕੇ ਦੱਸ ਦਿਓ, ਅਸੀਂ ਕੁਝ ਨਹੀਂ ਕਹਿੰਦੇ ਹੈਗੇ।
ਦੋ ਹਜ਼ਾਰ ਅਠਾਰਾਂ ਮਾਡਲ ਇਓਨ ਆ ਭਾਜੀ, ਫਸਟ ਓਨਰ ਕਾਰ ਆ, ਬਾਈ ਹਜ਼ਾਰ ਕੰਪਨੀ ਰਿਕਾਰਡ ਚੱਲੀ ਆ, ਸਾਰੀ ਓਰੀਜਨਲ, ਬੰਪਰ ਹੀ ਪੇਂਟ ਨਹੀਂ ਕਰਦਾ।
ਹੂੰ ਸਿਰਫ ਬਾਈ ਹਜ਼ਾਰ ਚੱਲੀ ਆ, ਬੰਪਰ ਵੀ ਪੇਂਟ ਨਹੀਂ ਹੈਗਾ ਗੱਡੀ ਦਾ।
ਬਾਈ ਹਜ਼ਾਰ ਚੱਲੀ ਰਿਕਾਰਡ ਦੇ ਨਾਲ ਜੀ। ਹਾਂਜੀ, ਦੋਨੋਂ ਚਾਬੀਆਂ, ਫਸਟ ਓਨਰ, ਸਟੱਪਣੀ ਅਨਯੂਜ਼ ਆ ਕਾਰ ਦੀ ਜੀ।
ਠੀਕ ਹੈ, ਸੀਟ ਕਵਰ ਬਾਈ ਬੜੇ ਸੋਹਣੇ ਪਏ ਹਨ ਗੱਡੀ 'ਚ।
ਹਾਂਜੀ, ਗੱਡੀ ਉਹ ਬਿਲਕੁਲ ਨਵੀਂ ਆ ਭਾਜੀ, ਲਿਫਾਫੇ ਵੀ ਨਹੀਂ ਉਤਰੇ ਹੋਏ।
ਹੂੰ ਬਾਈ ਤੋਹਫਾ ਹੀ ਆ ਇਹ।
ਇਹ ਇਹ ਗੱਡੀ ਦਵਾਂਗੇ ਜੀ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਆਪਾਂ ਆ ਗਏ ਬਾਈ ਜੀ Noor Car Point mohali। ਸਾਹਮਣੇ ਬੋਰਡ ਦਿਖਾ ਦੀ ਬਾਈ, ਪੱਚੀ ਤੋਂ ਤੀਹ ਕਾਰਾਂ ਫਰੈਸ਼ ਸਟਾਕ, ਬਹੁਤ ਘੱਟ ਚੱਲੀਆਂ ਹੋਈਆਂ, ਨਵੀਆਂ ਵਰਗੀਆਂ ਜਿਵੇਂ ਤੁਹਾਨੂੰ ਪਤਾ ਹੀ ਆ ਬਾਈ ਕੋਲੇ ਹੁੰਦੀਆਂ ਨੇ। ਸੁਰਿੰਦਰ ਬਾਈ ਆਪਣੇ ਨਾਲ ਆ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ, ਕਾਇਮ ਹੋ?
ਸਤਿ ਸ਼੍ਰੀ ਅਕਾਲ। ਠੀਕ ਹੈ ਵੀ, ਠੀਕ ਹੈ ਜੀ। ਹੋਰ ਸੁਣਾ? ਐਨ ਓਕੇ ਓਕੇ, ਵਧੀਆ ਜੀ। ਹੋਰ ਭਾਜੀ?
ਲੈ ਵੀ ਮਿੱਤਰਾ ਬਾਈ, ਪਹਿਲਾਂ ਤਾਂ ਦੱਸ ਦਿਓ ਲੋਕੇਸ਼ਨ ਹਰ ਵਾਰ ਦੀ ਤਰ੍ਹਾਂ।
ਭਾਜੀ ਲੋਕੇਸ਼ਨ ਦਾ ਆਪਣੀ ਹੈਗੀ ਹੈ ਜੀ hotel S C O two, Green Enclave, Kharar road ਜੀ।
ਠੀਕ ਹੈ ਵੀਰੇ, ਇੱਧਰ ਸਿਆਜ ਖੜੀ ਆ, ਆਪਾਂ ਇੱਥੋਂ ਸਟਾਰਟ ਕਰਦੇ ਆ।
ਹਾਂਜੀ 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 ਸਿਆਜ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਬਹੱਤਰ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਆ, ਫਸਟ ਓਨਰ ਗੱਡੀ ਆ, ਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਜੀ ਕਾਰ ਦਾ, ਸਾਰੀ ਓਰੀਜਨਲ ਗੱਡੀ ਆ।
ਦੱਸਿਓ ਵੀਰੇ। ਹੂੰ ਠੀਕ ਹੈ, ਅਲਾਏ ਟਾਇਰ ਬੜੇ ਸੋਹਣੇ ਲੱਗੇ ਹੋਏ ਨੇ ਬਾਈ ਗੱਡੀ ਨੂੰ।
ਹਾਂਜੀ ਹਾਂ,
ਚੱਲੀ ਕਿੰਨੀ ਕਿਹਾ ਵੀਰੇ?
ਬਹੱਤਰ ਹਜ਼ਾਰ ਚੱਲੀ ਆ ਰਿਕਾਰਡ ਦੇ ਨਾਲ ਜੀ, ਦੋਨੋਂ ਚਾਬੀਆਂ।
ਵੇਰੀਐਂਟ ਕਿਹੜਾ ਇਹ?
ਵੇਰੀਐਂਟ ਹੈਗਾ ਜੀ ਇਹ ਵੀ ਡੀ I plus ਆ।
ਡੀਜ਼ਲ ਦੀ ਕਾਰ ਆ ਜਾਣੀ, ਡੀਜ਼ਲ ਦੀ ਕਾਰ ਆ ਬਾਈ।
ਹਾਂ, ਡੀਜ਼ਲ ਦੀ ਕਾਰ ਆ ਜੀ।
ਰੇਟ
ਰੇਟ ਇਹਦਾ ਹੈਗਾ ਜੀ ਪੰਜ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ ਦੀ, ਸਾਢੇ ਪੰਜ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਹੂੰ ਸਤਾਰਾਂ ਮਾਡਲ,
ਪੰਜ ਲੱਖ ਰੁਪਏ ਲੋਨ ਕਰਾ ਦਾਂਗੇ, ਪੰਜਾਹ ਹਜ਼ਾਰ ਰੁਪਏ ਦੇ ਅੱਗੇ ਗੱਡੀ ਲਿਜਾ ਸਕਦੇ ਜੀ।
ਸਿਰਫ ਪੰਜਾਹ ਹਜ਼ਾਰ ਰੁਪਇਆ ਲੈ ਕੇ ਆਉਣਾ ਬਾਈ ਜੀ, ਤੁਹਾਨੂੰ ਸਤਾਰਾਂ ਮਾਡਲ ਡੀਜ਼ਲ ਵਾਲੀ ਸਿਆਜ ਗੱਡੀ ਦੇ ਮਾਲਕ ਬਣਾ ਦਾਂਗੇ।
ਹਾਂਜੀ ਹਾਂਜੀ
ਇੱਧਰ ਆ ਕੇ ਦਿਖਾਈ ਅਲਾਏ ਟਾਇਰ, ਦੁਬਾਰਾ ਦਿਖਾ ਦੇ। ਆਹ ਦੇਖੋ, ਅਲਾਏ ਟਾਇਰ ਬੜੇ ਸੋਹਣੇ ਪਏ ਨੇ, ਨਵੀਂ ਕਾਰ ਆ ਜਮਾ। ਤੇ ਅੱਗੇ ਆ ਗਈ ਬਾਈ ਸਕੋਡਾ ਦੀ ਰੈਪਿਡ ਗੱਡੀ, ਦੱਸੋ ਵੀਰੇ।
ਰੈਪਿਡ ਜੀ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਸਾਰੀ ਓਰੀਜਨਲ ਗੱਡੀ ਆ, ਲਾਈਟ ਵਧੀਆ ਲੱਗਿਆ ਇਹ ਕਾਰ ਦਾ ਜੀ।
ਹੂੰ
ਗੱਡੀ ਦੇ ਦਾਂਗੇ ਜੀ ਇਹ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ, ਤਿੰਨ ਲੱਖ ਪਝੱਤਰ ਹਜ਼ਾਰ ਦੀ ਦੋ ਹਜ਼ਾਰ ਪੰਦਰਾਂ ਮਾਡਲ ਰੈਪਿਡ ਡੀਜ਼ਲ ਦੀ ਕਾਰ ਆ।
ਹਾਂਜੀ, ਰੈਪਿਡ ਜੀ, ਡੀਜ਼ਲ ਦੀ ਕਾਰ ਆ ਜੀ।
ਚੱਲੀ ਕਿੰਨੀ ਕਾ ਵੀਰੇ?
ਚੱਲੀ ਆ ਜੀ ਇਹ ਛਿਹੱਤਰ ਸੱਤਰ ਹਜ਼ਾਰ ਚੱਲੀ ਯਾਰ।
ਠੀਕ ਹੈ, ਡਾਊਨ ਪੇਮੈਂਟ ਇਹਦੀ
ਡਾਊਨ ਪੇਮੈਂਟ ਇਹਦੀ ਪੱਚੀ ਹਜ਼ਾਰ ਰੁਪਏ ਦੇ ਕੇ ਗੱਡੀ ਲਿਜਾ ਸਕਦੇ ਆ, ਸਾਢੇ ਤਿੰਨ ਲੱਖ ਦਾ ਲੋਨ ਕਰਾ ਦਾਂਗੇ।
ਪੱਚੀ ਹਜ਼ਾਰ ਦੇ ਵਿੱਚ ਤੁਸੀਂ ਕਹਿੰਦੇ ਹੁੰਦੇ ਨਾ ਸਾਡੇ ਲਈ ਕੋਈ ਵਧੀਆ ਗੱਡੀ ਲਿਆਓ, ਲੰਮੀ ਰੈਪਿਡ ਗੱਡੀ ਲਿਆਏ ਬਾਈ, ਦੋ ਹਜ਼ਾਰ ਪੰਦਰਾਂ ਮਾਡਲ, ਪੱਚੀ ਹਜ਼ਾਰ ਦੇ ਵਿੱਚ ਤੁਹਾਨੂੰ ਮਾਲਕ ਬਣਾ ਦੇਣਾ।
ਹਾਂਜੀ ਹਾਂ,
ਅਲਾਏ ਟਾਇਰ ਚੈੱਕ ਕਰੋ, ਕਿੰਨੇ ਸੋਹਣੇ ਨਵੇਂ ਪਏ ਹੋਣੇ ਬਾਈ ਗੱਡੀ ਦੇ ਵਿੱਚ।
ਹਾਂਜੀ
ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ।
ਸਵਿਫਟ ਆ ਗਈ ਜੀ ਪੈਟਰੋਲ ਦੀ, ਦੋ ਹਜ਼ਾਰ ਸਤਾਰਾਂ ਮਾਡਲ ਵੀ ਐਕਸ ਆਈ, ਸੱਠ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਆ, ਫਸਟ ਓਨਰ ਗੱਡੀ ਆ ਜੀ, ਸਾਰੀ ਓਰੀਜਨਲ ਕਾਰ ਆ, V X I petrol ਦੀ।
ਹੂੰ ਹੂੰ
ਇਹ ਗੱਡੀ ਦੇ ਦਾਂਗੇ ਆਪਾਂ ਤੁਹਾਨੂੰ ਜੀ ਆਪਣਾ ਚਾਰ ਲੱਖ ਪਚਾਸੀ ਹਜ਼ਾਰ ਦੀ ਡਿਮਾਂਡ ਆ, ਚਾਰ ਲੱਖ ਸੱਤਰ ਹਜ਼ਾਰ ਦੀ ਕਾਰ ਦੇ ਦਾਂਗੇ।
ਚਾਰ ਲੱਖ ਸੱਤਰ ਹਜ਼ਾਰ ਦੀ ਗੱਡੀ ਮਿਲ ਜੂ ਤੇ ਲੋਨ ਵੀਰੇ?
ਲੋਨ ਤੇ ਚਾਰ ਸਵਾ ਚਾਰ ਲੱਖ ਦਾ ਲੋਨ ਕਰਾ ਦਾਂਗੇ ਜੀ।
ਸਵਾ ਚਾਰ ਲੱਖ ਦਾ ਲੋਨ ਠੀਕ ਹੈ ਵੀਰੇ, ਤੁਸੀਂ ਲਾ ਲਓ ਹਿਸਾਬ ਕਿੰਨਾ ਕੁ, ਪੰਤਾਲੀ ਹਜ਼ਾਰ ਰਹਿ ਗਈ ਡਾਊਨ ਪੇਮੈਂਟ ਪਿੱਛੇ, ਉਹ ਲੈ ਆਇਓ।
ਹੋ ਜਾ ਸਕਦੇ ਜੀ। ਹਾਂਜੀ।
ਬਾਕੀ ਬਾਈ ਅੱਗੇ ਬਾਈ ਸਨਰੂਫ ਵਾਲੀ ਗੱਡੀ ਡੀਜ਼ਲ ਦੀ, L T Z ਹੈ ਨਾ?
L T Z top model ਆ, ਕਰੂਜ਼ ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ ਗੱਡੀ ਹੈ ਜੀ, ਸਾਰੀ ਓਰੀਜਨਲ ਆ।
ਹੂੰ
ਇਹ ਗੱਡੀ ਦੇ ਦਾਂਗੇ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਤਿੰਨ ਲੱਖ ਪਝੱਤਰ ਹਜ਼ਾਰ ਦੀ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ ਸਨਰੂਫ ਵਾਲੀ ਕਰੂਜ਼, ਕੰਡੀਸ਼ਨ ਵਾਈਜ਼ ਬਾਈ ਬਹੁਤ ਨਵੀਂ ਗੱਡੀ,
ਸਾਰੀ ਓਰੀਜਨਲ ਗੱਡੀ ਆ। ਜਿਹੜੀ ਆਪਣਾ ਬੰਦਾ ਵੀਡੀਓ ਦੇਖ ਕੇ ਆਊਗਾ, ਉਹਨੂੰ ਹੋਰ ਵੀ ਪੂਰਾ ਮਾਨਤਾਨ ਕਰਕੇ ਭੇਜਾਂਗੇ ਜੀ।
ਠੀਕ ਹੈ, ਇਹਦੇ ਲੋਨ ਤਾਂ ਹੋਣਾ ਨਹੀਂ ਮਿਲਦਾ?
ਲੋਨ ਨਹੀਂ, ਇਹਦਾ ਲੋਨ ਨਹੀਂ ਹੋਣਾ ਜੀ। ਲੋਨ ਕਰਾ ਦਾਂਗੇ, ਦੋ ਲੱਖ ਰੁਪਏ ਲੋਨ ਕਰਾ ਦਾਂਗੇ।
ਦੋ ਲੱਖ ਦਾ ਲੋਨ ਹੋ ਜੂਗਾ?
ਹਾਂਜੀ ਹਾਂਜੀ।
ਕਿੰਨੀ ਡਾਊਨ ਪੇਮੈਂਟ ਰਹਿ ਗਈ ਪਿੱਛੇ?
ਪਿੱਛੇ ਰਹਿ ਗਿਆ ਜੀ ਆਪਣਾ ਇੱਕ ਲੱਖ ਪਝੱਤਰ ਹਜ਼ਾਰ ਰੁਪਇਆ।
ਬਾਈ ਡਾਊਨ ਪੇਮੈਂਟ ਲੈ ਆਇਓ, ਲੋਨ ਵੀ ਹੋ ਜਾਊਗਾ ਜੇ ਤੁਹਾਡੀ ਪ੍ਰੋਫਾਈਲ ਬੈਸਟ ਆ ਬਾਈ।
ਹਾਂਜੀ,
ਬੈਸਟ ਪ੍ਰੋਫਾਈਲ ਵਾਲੇ ਦੀ ਲੋਨ ਹੋਣਾ ਇਹਦੇ ਤੇ, ਕਿਉਂਕਿ ਕਰੂਜ਼ ਗੱਡੀ ਦਾ ਲੋਨ ਹਰੇਕ ਬੰਦੇ ਲਈ ਹੁੰਦਾ ਨਹੀਂ। ਅੱਗੇ ਆ ਗਈ ਬਾਈ ਜੀ ਫੋਰਚੂਨਰ, ਬਹੁਤ ਵਾਜਬ ਰੇਟ ਦੇ ਵਿੱਚ ਲੈ ਕੇ ਆਇਆ ਤੁਹਾਡੇ ਵਾਸਤੇ, ਦੱਸੋ ਵੀਰੇ।
ਇਹ ਹੈਗੀ ਜੀ ਦੋ ਹਜ਼ਾਰ ਗਿਆਰਾਂ ਮਾਡਲ, ਫੋਰ ਬਾਈ ਫੋਰ, ਚੁਰਾਸੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਆ, ਸਾਰੀ ਓਰੀਜਨਲ ਗੱਡੀ ਆ ਜੀ।
ਹੂੰ ਠੀਕ ਹੈ।
ਪਿਛਲੀ ਵੀਡੀਓ 'ਚ ਆਪਣੇ ਅੱਠ ਲੱਖ ਰੁਪਏ ਦੀ ਗਿਆ ਤਾਂ ਜੀ, ਹੋਰ ਵੀ ਆਪਾਂ ਹੁਣ ਪੂਰਾ ਡਿਸਕਾਊਂਟ ਕਰਕੇ ਦੇਵਾਂਗੇ, ਸੱਤ ਲੱਖ ਅੱਸੀ ਹਜ਼ਾਰ ਦੀ ਕਾਰ ਦੇ ਦਾਂਗੇ ਜੀ।
ਸੱਤ ਲੱਖ ਅੱਸੀ ਹਜ਼ਾਰ ਦੀ ਫੋਰ ਬਾਈ ਫੋਰ ਫੋਰਚੂਨਰ ਬਾਈ ਜੀ।
ਹਾਂਜੀ ਹਾਂਜੀ।
ਅੰਦਰੋਂ ਕੰਡੀਸ਼ਨ ਚੈੱਕ ਕਰੋ।
ਦੋਨੋਂ ਚਾਬੀਆਂ ਜੀ, ਫੁੱਲ ਇੰਸ਼ੋਰਡ ਆ ਕਾਰ।
ਬਈ ਆਹ ਗੱਡੀ ਦੀ ਕੰਡੀਸ਼ਨ ਕਿਵੇਂ ਲੱਗੀ ਅੰਦਰੋਂ ਤੇ ਬਾਹਰੋਂ, ਤੁਸੀਂ ਆਪ ਹੀ ਕਮੈਂਟ ਕਰਕੇ ਦੱਸ ਦਿਓ, ਅਸੀਂ ਕੁਝ ਨਹੀਂ ਕਹਿੰਦੇ ਹੈਗੇ। ਜਮਾ ਨਵੀਂ ਗੱਡੀ ਆ। ਤੇ ਵੀਰੇ ਰੇਟ ਗੱਡੀ ਦਾ ਸੱਤ ਲੱਖ ਅੱਸੀ ਹਜ਼ਾਰ।
ਸੱਤ ਲੱਖ ਅੱਸੀ ਹਜ਼ਾਰ ਰੁਪਏ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਕੇ ਬਾਕੀ ਦਾ ਲੋਨ ਕਰਾ ਦਾਂਗੇ।
ਲੋਨ ਵੀ ਹੋ ਜਾਊਗਾ?
ਲੋਨ ਵੀ ਹੋ ਜਾਊਗਾ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ, ਬਾਕੀ ਲੋਨ ਵੀ ਹੋ ਜੂ ਬਾਈ ਗੱਡੀ ਦੇ ਉੱਤੇ। ਫੋਰ ਬਾਈ ਫੋਰ ਆਏ, ਯਾਦ ਰੱਖਿਓ ਤੁਸੀਂ। ਅੱਗੇ ਆ ਗਈ ਬਾਈ ਜੀ ਹੋਂਡਾ ਦੀ ਬਰੀਓ ਕਾਰ, ਦੱਸੋ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਰਜਿਸਟਰਡ ਪੰਦਰਾਂ, ਫਸਟ ਓਨਰ ਗੱਡੀ ਆ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ। ਦੋ ਲੱਖ ਦਾ ਲੋਨ ਕਰਾ ਦਾਂਗੇ, ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਨਾਲ ਗੱਡੀ ਦੇ ਦਾਂਗੇ।
ਚਾਲੀ ਹਜ਼ਾਰ ਡਾਊਨ ਪੇਮੈਂਟ ਤੇ ਗੱਡੀ ਮਿਲ ਜੂਗੀ ਬਾਈ, ਦੋ ਲੱਖ ਦਾ ਲੋਨ ਹੋ ਜੂ। ਕੰਡੀਸ਼ਨ ਬਾਈ ਜਮਾ ਨਵੀਂ ਗੱਡੀ ਆ ਵੀਰੇ, ਬਹੁਤ ਘੱਟ ਚੱਲੀ ਹੋਈ ਕਾਰ ਆ। ਕੰਡੀਸ਼ਨ ਬਾਈ ਇੱਥੋਂ ਦਿਖਾ ਦੇ, ਲੌਕ ਆ ਗੱਡੀ, ਅੰਦਰੋਂ ਦੇਖ ਲਓ, ਬਹੁਤ ਨਵੀਂ ਗੱਡੀ ਆ। ਜੇ ਚਾਹੀਦੀ ਆ ਕਾਲ ਕਰ ਲਓ ਫਟਾਫਟ। ਤੇ ਅੱਗੇ ਆ ਗਈ ਬਾਈ ਜੀ ਪੋਲੋ ਕਾਰ।
ਪੋਲੋ ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਫਸਟ ਓਨਰ ਆ, ਸਿੰਗਲ ਹੈਂਡ ਚੱਲੀ ਕਾਰ ਜੀ, ਸਾਰੀ ਓਰੀਜਨਲ ਪੰਜਾਬ ਨੰਬਰ ਦੀ ਕਾਰ ਆ।
ਠੀਕ ਹੈ।
ਡੀਜ਼ਲ ਚ।
ਠੀਕ ਹੈ।
ਹਾਂ, ਸਵਾ ਦੋ ਲੱਖ ਦੀ ਡਿਮਾਂਡ ਹੈ ਜੀ, ਦੋ ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ, ਸਾਰੀ ਓਰੀਜਨਲ ਗੱਡੀ ਆ।
ਬਾਈ ਦੋ ਲੱਖ ਦੀ ਗੱਡੀ ਮਿਲ ਜੂ, ਉਹ ਵੀ ਡੀਜ਼ਲ ਦੀ ਪੋਲੋ। ਬਾਈ ਧੱਕੜ ਗੱਡੀ ਆ, ਇੰਨੀ ਹੈਵੀ ਗੱਡੀ ਆ ਕਿ ਮਾੜਾ ਲੋ ਧੀੜਾ ਲੋਹਾ ਨਹੀਂ ਲੱਗਿਆ ਹੋਇਆ, ਪੂਰਾ ਟੌਪ ਦਾ ਲੋਹਾ ਲੱਗਿਆ ਗੱਡੀ ਤੇ। ਜਿਹੜੇ ਵੀਰ ਕਹਿੰਦੇ ਹੁੰਦੇ ਨਾ ਵੀ ਦੋ ਲੱਖ ਦੀ ਰੇਂਜ ਦੇ ਵਿੱਚ ਕੋਈ ਚੰਗੀ ਐਵਰੇਜ ਵਾਲੀ ਵਧੀਆ ਧੱਕੜ ਗੱਡੀ ਚਾਹੀਦੀ ਆ, ਤਾਂ ਪੰਜਾਬ ਨੰਬਰ ਦੀ ਬਾਈ ਪੋਲੋ ਆ।
ਪੰਜਾਬ ਨੰਬਰ ਦੀ ਕਾਰ ਆ,
ਪਿੱਛੋਂ ਦਿਖਾ ਦੇ ਬਾਈ ਗੱਡੀ, ਬਹੁਤ ਨਵੀਂ ਆ ਗੱਡੀ ਇਹ, ਫਟਾਫਟ ਕਾਲ ਕਰ ਲਓ। ਅੱਗੇ ਬਾਈ ਜੀ ਬਹੁਤ ਨਵੀਂ ਕਾਰ ਹੈ, ਮੰਨ ਲਓ ਕਿ ਤੋਹਫਾ ਹੀ ਆ, ਦੱਸੋ ਫਿਰ ਕਿਹੜੀ ਗੱਡੀ ਆ?
ਦੋ ਹਜ਼ਾਰ ਅਠਾਰਾਂ ਮਾਡਲ ਇਓਨ ਆ ਭਾਜੀ, ਫਸਟ ਓਨਰ ਕਾਰ ਆ, ਬਾਈ ਹਜ਼ਾਰ ਕੰਪਨੀ ਰਿਕਾਰਡ ਚੱਲੀ ਆ, ਸਾਰੀ ਓਰੀਜਨਲ, ਬੰਪਰ ਹੀ ਪੇਂਟ ਨਹੀਂ ਕਾਰ ਦਾ।
ਸਿਰਫ ਬਾਈ ਹਜ਼ਾਰ?
ਬਾਈ ਹਜ਼ਾਰ ਚੱਲੀ ਰਿਕਾਰਡ ਦੇ ਨਾਲ ਜੀ।
ਬੰਪਰ ਵੀ ਪੇਂਟ ਨਹੀਂ ਹੈਗਾ ਗੱਡੀ ਦਾ।
ਹਾਂਜੀ ਦੋਨੋਂ ਚਾਬੀਆਂ, ਫਸਟ ਓਨਰ, ਸਟੱਪਣੀ ਅਨਯੂਜ਼ ਆ ਕਾਰ ਦੀ ਜੀ।
ਠੀਕ ਹੈ।
ਹਾਂਜੀ।
ਸੀਟ ਕਵਰ ਬਾਈ ਬੜੇ ਸੋਹਣੇ ਪਏ ਹਨ ਗੱਡੀ 'ਚ।
ਗੱਡੀ ਉਹ ਬਿਲਕੁਲ ਨਵੀਂ ਆ ਭਾਜੀ, ਲਿਫਾਫੇ ਵੀ ਨਹੀਂ ਉਤਰੇ ਹੋਏ।
ਬਾਈ ਤੋਹਫਾ ਹੀ ਆ ਇਹ।
ਇਹ ਗੱਡੀ ਦਵਾਂਗੇ ਜੀ ਆਪਾਂ ਸਵਾ ਤਿੰਨ ਲੱਖ ਰੁਪਏ ਦੀ ਕਾਰ ਜੀ।
ਸਵਾ ਤਿੰਨ ਲੱਖ ਦੀ ਗੱਡੀ ਮਿਲ ਜੂ, ਲੋਨ ਕਿੰਨੇ ਦਾ?
ਦੋ ਦੋ ਲੱਖ ਅੱਸੀ ਹਜ਼ਾਰ ਦਾ ਲੋਨ ਹੋ ਜਾਊਗਾ ਜੀ।
ਪੰਤਾਲੀ ਹਜ਼ਾਰ ਡਾਊਨ ਪੇਮੈਂਟ?
ਵਾਹ, ਪੰਤਾਲੀ ਚਾਲੀ ਹਜ਼ਾਰ ਰੁਪਏ ਦੇ ਕੇ ਦੇ ਦਾਂਗੇ ਗੱਡੀ।
ਚਾਲੀ ਹਜ਼ਾਰ ਰੁਪਇਆ ਲਿਆਓ ਬਾਈ ਜੀ, ਤਿੰਨ ਲੱਖ ਵੀਹ ਹਜ਼ਾਰ ਦੀ ਗੱਡੀ ਹੋ ਗਈ।
ਬਸ, ਹਾਂ ਜੀ।
ਚਾਲੀ ਹਜ਼ਾਰ ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ।
ਫੁੱਲ ਗਾਰੰਟੀ ਆ ਕਾਰ ਦੀ ਜੀ, ਫੁੱਲ ਗਾਰੰਟੀ।
ਆਉਣਾ ਤੁਸੀਂ ਨੂਰ ਕਾਰ ਪੁਆਇੰਟ ਦਾ, ਇੱਕ ਵਾਰ ਦਿਖਾ ਦੀ ਬੋਰਡ ਦੁਬਾਰੇ ਵਿੱਚ ਦੀ। ਤੇ ਅੱਗੇ ਆ ਗਈ ਬਾਈ ਜੀ ਆਈ ਟਵੰਟੀ।
ਡੀਜ਼ਲ ਦੀ ਆਈ ਟਵੰਟੀ, ਦੋ ਹਜ਼ਾਰ ਸੋਲਾਂ, ਫਸਟ ਓਨਰ ਕਾਰ ਆ, ਪੰਜਾਬ ਨੰਬਰ ਦੀ ਗੱਡੀ ਆ, ਸਾਰੀ ਵਧੀਆ ਕਾਰ ਆ, ਅਲਾਏ ਟਾਇਰ ਨਵੇਂ ਲੱਗੇ ਆ ਜੀ। ਇਹ ਗੱਡੀ ਦੇ ਦਾਂਗੇ ਪੰਜ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ।
ਤੇ ਸਾਢੇ ਚਾਰ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਵੇਰੀਐਂਟ ਕਿਹੜਾ ਇਹ?
ਵੇਰੀਐਂਟ ਹੈਗਾ ਸਪੋਰਟਸ ਜੀ।
ਸਪੋਰਟਸ ਵੇਰੀਐਂਟ ਆ, ਡੀਜ਼ਲ ਦੀ ਗੱਡੀ, ਅੰਦਰੋਂ ਕੰਡੀਸ਼ਨ ਚੈੱਕ ਕਰੋ। ਡਾਊਨ ਪੇਮੈਂਟ ਜੀ?
ਡਾਊਨ ਪੇਮੈਂਟ ਜੀ ਸਾਰੇ ਇਹਦੀ ਹੋਊਗੀ ਆਪਣਾ ਸੱਠ ਹਜ਼ਾਰ ਰੁਪਿਆ।
ਸੱਠ ਹਜ਼ਾਰ ਲਿਓ ਬਾਈ ਜੀ, ਗੱਡੀ ਤੁਹਾਡੀ ਹੋਈ।
ਹਾਂਜੀ।
ਅ- ਅੱਗੇ ਬਾਈ ਤੋਹਫਾ ਗੱਡੀ ਸਕਾਰਪੀਓ, ਅਲਾਏ ਟਾਇਰ ਦਿਖਾ ਪਹਿਲਾਂ ਤਾਂ, ਕਿੰਨੇ ਇੰਚੀ ਲੱਗੇ ਹੋਏ ਨੇ?
ਵੀਹ ਇੰਚੀ ਅਲਾਏ ਟਾਇਰ ਲੱਗਿਆ ਹੋਇਆ ਜੀ।
ਪਲਾਟੀ ਦੇ ਅਲਾਏ।
ਸਾਰੀ ਓਰੀਜਨਲ ਆ ਗੱਡੀ, ਬੰਪਰ ਟੂ ਬੰਪਰ ਓਰੀਜਨਲ ਗੱਡੀ ਆ।
ਬੰਪਰ ਵੀ ਪੇਂਟ ਨਹੀਂ ਹੈਗਾ?
ਨਹੀਂ, ਨਹੀਂ ਹੈਗਾ ਜੀ।
ਜੇ ਪੇਂਟ ਨਿਕਲਿਆ
ਫੁੱਲ ਫੁੱਲ ਗਾਰੰਟੀ ਆ, ਫੁੱਲ ਗਾਰੰਟੀ ਜੀ।
ਫੁੱਲ ਗਾਰੰਟੀ ਆ, ਗੱਡੀ ਵਾਪਸ ਹੋਊ ਜੇ ਪੇਂਟ
ਵਾਪਸ ਹੋ ਗਈ ਜੀ, ਚੁਰਾਨਵੇਂ ਹਜ਼ਾਰ ਕੰਪਨੀ ਰਿਕਾਰਡ ਓਰੀਜਨਲ ਚੱਲੀ ਹੋਈ ਹੈ ਜੀ।
ਬਾਈ ਗੱਡੀ ਮਾਡਲ ਕਿੰਨਾ ਹੈ?
ਮਾਡਲ ਦੋ ਹਜ਼ਾਰ ਸਤਾਰਾਂ।
ਸਤਾਰਾਂ ਐਸ ਦਸ ਹਨਾ?
ਐਸ ਦਸ ਜੀ, ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਕਾਰ ਪੂਰੀ ਨਵੀਂ ਗੱਡੀ ਆ ਬਿਲਕੁਲ ਜੀ।
ਹੂੰ ਚੱਲੀ ਹੈ?
ਕੰਪਨੀ ਰਿਕਾਰਡ ਇਹਦਾ ਚੱਲਿਆ ਜੀ ਚੁਰਾਨਵੇਂ ਹਜ਼ਾਰ ਚੱਲੀ ਰਿਕਾਰਡ ਦੇ ਨਾਲ।
ਚੁਰਾਨਵੇਂ ਹਜ਼ਾਰ ਚੱਲੀ ਆ ਬਈ, ਕੈਪਟਨ ਸੀਟ ਵਾਲੀ ਗੱਡੀ ਹੈ।
ਹਾਂਜੀ।
ਸਾਰੀ ਗੱਡੀ A to Z ਸੋਹਣੀ ਗੱਡੀ ਹੈ। ਤੇ ਵੀਰੇ ਰੇਟ ਗੱਡੀ ਦਾ ਹੁਣ ਇਹੋ ਜਿਹਾ ਦੇਣਾ, ਰੇਟ ਉਹ ਗੱਲ ਨਾ ਕਰ।
ਰੇਟ ਵੀਰੇ, ਰੇਟ ਇਹਦਾ ਰੇਟ ਹੈਗਾ ਸਾਢੇ ਤੇਰਾਂ ਲੱਖ ਦੀ ਡਿਮਾਂਡ ਹੈ ਇਹਦੀ, ਸਵਾ ਤੇਰਾਂ ਲੱਖ ਰੁਪਏ ਦੀ ਕਾਰ ਦੇ ਦੂੰਗਾ ਲਾਸਟ।
ਸਵਾ ਤੇਰਾਂ ਦੀ ਗੱਡੀ।
ਹਾਂਜੀ, ਦਸ ਦਸ ਗਿਆਰਾਂ ਲੱਖ ਦਾ ਲੋਨ ਕਰਾ ਦੂੰਗਾ।
ਗਿਆਰਾਂ ਦਾ ਲੋਨ ਹੋ ਜਾਊਗਾ ਬਾਈ, ਸਵਾ ਦੋ ਲੱਖ ਰੁਪਈਆ ਲੈ ਕੇ ਆਉਣਾ, ਬਾਕੀ ਸਾਰਾ ਲੋਨ ਕਰਾ ਲਓ। ਜੇ ਕੈਸ਼ ਚੱਕਣੀ ਤਾਂ ਤੁਹਾਡੀ ਮਰਜ਼ੀ ਆ, ਸਾਰਾ ਕੈਸ਼ ਚੱਕ ਲਿਆਓ। ਲਓ ਵੀ ਅੱਗੇ ਆ ਗਈ Honda Amaze, ਦੱਸੋ।
Honda Amaze ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ ਆ ਗੱਡੀ ਜੀ, ਸਾਰੀ ਓਰੀਜਨਲ ਆ।
ਹੂੰ ਠੀਕ ਹੈ।
ਇਹ ਗੱਡੀ ਦੇ ਦੂੰਗਾ ਜੀ ਤੁਹਾਨੂੰ ਸਾਢੇ ਤਿੰਨ ਲੱਖ ਰੁਪਏ ਦੀ, ਅਲਾਏ ਟਾਇਰ ਨਵਾਂ ਲੱਗਿਆ ਕਾਰ ਨੂੰ ਜੀ।
ਸਾਢੇ ਤਿੰਨ ਲੱਖ ਦੀ?
ਹਾਂਜੀ ਹਾਂਜੀ।
ਠੀਕ ਹੈ। ਲੋਨ ਕਿੰਨੇ ਦਾ ਹੋ ਜਾਊਗਾ ਇਹਦੇ ਤੇ?
ਲੋਨ ਹੋ ਜਾਊਗਾ ਇਹਦੇ ਤੇ ਜੀ ਆਪਣਾ ਤਿੰਨ ਲੱਖ ਰੁਪਈਆ।
ਪੰਜਾਹ ਹਜ਼ਾਰ ਡਾਊਨ ਪੇਮੈਂਟ।
ਡਾਊਨ ਪੰਜਾਹ ਹਜ਼ਾਰ।
ਲਓ ਜੀ, ਕਰੋ ਚੈੱਕ ਗੱਡੀ, ਬੰਬ ਗੱਡੀ ਹੈ ਵੀ, ਐਵਰੇਜ ਵਾਲੀ ਗੱਡੀ ਆ। ਤੇ ਅੱਗੇ ਬਾਈ ਜੀ?
ਅੱਗੇ ਆ ਜਾਓ ਜੀ ਤੋਹਫਾ।
ਤੋਹਫਾ।
ਦੋ ਹਜ਼ਾਰ ਦਸ ਮਾਡਲ, ਫਸਟ ਓਨਰ ਗੱਡੀ ਆ, ਚੌਂਤੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਆ, ਸਾਰੀ ਸਾਰੀ ਓਰੀਜਨਲ ਗੱਡੀ ਆ, ਪਾਸ ਕਰਾ ਕੇ ਦਊਂਗੇ ਗੱਡੀ ਜੀ।
ਚੌਂਤੀ ਹਜ਼ਾਰ? ਠੀਕ ਹੈ।
ਇੱਕ ਲੱਖ ਰੁਪਏ ਦੀ ਕਾਰ ਦੇ ਦਾਂਗੇ, ਹੋਰ ਵੀ ਪੂਰਾ ਮਾਨਤਾਨ ਕਰਕੇ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਪਚਾਨਵੇਂ ਹਜ਼ਾਰ ਦੇ ਵਿੱਚ ਬਾਈ ਤੁਹਾਨੂੰ ਦੋ ਹਜ਼ਾਰ ਦਸ ਮਾਡਲ, ਪੰਜ ਸਾਲ ਦੀ ਪਾਸਿੰਗ।
ਹਾਂਜੀ ਹਾਂਜੀ।
ਪੰਜ ਸਾਲ ਦੀ ਪਾਸਿੰਗ ਮਿਲੂ, ਪੈਟਰੋਲ ਦੀ ਕਾਰ ਹੈ।
ਪੈਟਰੋਲ ਦੀ ਕਾਰ ਆ ਜੀ।
ਕਾਰ ਕਿਹੜੀ ਹੈ ਇਹ?
ਸਪਾਰਕ ਜੀ, ਸ਼ੈਵਰਲੈਟ ਦੀ।
ਸਪਾਰਕ ਆ ਬਾਈ ਇਹ, ਜਿਨ੍ਹਾਂ ਦੀ ਕਰੂਜ਼ ਆਈ ਸੀ, ਜਿਨ੍ਹਾਂ ਦੀ ਬੀਟ ਆਈ ਸੀ, ਉਹਨਾਂ ਦੀ ਆ।
ਹਾਂਜੀ ਹਾਂਜੀ,
ਸ਼ੈਵਰੋਲੈਟ ਕਿਹੜਾ ਕੀ ਕੰਪਨੀ ਦਾ ਨਾਮ ਜਾਂ ਲੈਣਾ ਉਹਦਾ, ਉਹ ਗੱਡੀ ਆ ਸਪਾਰਕ, ਪਚਾਨਵੇਂ ਹਜ਼ਾਰ ਦੀ ਮਿਲ ਜੂ। ਤੇ ਅੱਗੇ ਗੱਡੀ ਆ ਗਈ
ਅੱਗੇ ਆ ਲੀਵਾ, ਇਟੀਓਸ ਲੀਵਾ, ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਸਾਰੀ ਓਰੀਜਨਲ ਆ, ਫਸਟ ਓਨਰ ਕਾਰ ਆ, ਬਹੱਤਰ ਹਜ਼ਾਰ ਕੰਪਨੀ ਰਿਕਾਰਡ ਆ ਇਹਦਾ ਸਾਰਾ ਹੀ, ਅਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਕਾਰ ਦਾ ਜੀ।
ਨਵੀਂ ਗੱਡੀ ਹੈ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਇਹਦੀ ਜੀ।
ਹੂੰ
ਸਾਢੇ ਚਾਰ ਲੱਖ ਦੀ ਕਾਰ ਦੇ ਦਾਂਗੇ ਜੀ, ਚਾਰ ਲੱਖ ਦਾ ਲੋਨ ਕਰਾ ਦਾਂਗੇ।
ਪੰਜਾਹ ਹਜ਼ਾਰ ਡਾਊਨ ਪੇਮੈਂਟ ਇਹਦੇ ਵਾਸਤੇ ਲਿਆਓ। ਅਲਾਈ ਟਾਇਰ ਤਾਂ ਨਵੀਂ ਪਵਾ ਕੇ ਰੱਖਦਾ ਸੁਰਿੰਦਰ ਬਾਈ, ਹਰੇਕ ਗੱਡੀ ਦੇ ਜਮਾ ਨਵੇਂ, ਇਹਦੇ ਵੀ ਨਵੇਂ ਨੇ। ਤੇ ਅੱਗੇ ਬਾਈ ਜੀ ਆਈ
ਅੱਗੇ ਆਈ ਟਵੰਟੀ ਦੋ ਹਜ਼ਾਰ ਪੰਦਰਾਂ ਮਾਡਲ ਜੀ, ਆਸਤਾ ਟੌਪ ਮਾਡਲ, ਪੀ ਬੀ ਪੈਂਹਠ ਨੰਬਰ ਦੀ ਕਾਰ ਆ।
ਠੀਕ ਹੈ।
ਫਸਟ ਓਨਰ, ਸਾਰੀ ਓਰੀਜਨਲ ਆ। ਇਹ ਗੱਡੀ ਦੇ ਦਾਂਗੇ ਜੀ ਆਪਾਂ ਪੰਜ ਲੱਖ ਰੁਪਏ ਡਿਮਾਂਡ ਹੈ ਇਹਦੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਚਾਰ ਲੱਖ ਪਝੱਤਰ ਹਜ਼ਾਰ।
ਹਾਂਜੀ, ਚਾਰ ਲੱਖ ਦਾ ਲੋਨ ਕਰਾ ਦਾਂਗੇ।
ਪਝੱਤਰ ਹਜ਼ਾਰ ਡਾਊਨ ਪੇਮੈਂਟ ਲੈ ਕੇ ਆ ਜਿਓ ਬਾਈ ਜੀ ਜੇ ਚਾਹੀਦੀ ਆਈ ਟਵੰਟੀ, ਸੋਹਣੀ ਕੰਡੀਸ਼ਨ ਦੀ ਗੱਡੀ ਆ, ਕੰਪਨੀ ਵਾਲੇ ਲਾਏ ਨੇ।
ਇਹ ਆ ਗਈ ਜੀ ਡਿਜ਼ਾਇਰ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ।
ਹੂੰ ਪੌਜ਼ ਕਰ ਲਾ ਮਾੜਾ ਜਿਹਾ। ਇਹ ਆ ਗਈ ਡਿਜ਼ਾਇਰ, ਦੱਸੋ।
ਦੋ ਹਜ਼ਾਰ ਪੰਦਰਾਂ ਮਾਡਲ ਐਲ ਐਕਸ ਆਈ ਹੈ ਜੀ।
ਹੂੰ
ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ, ਫਸਟ ਓਨਰ ਗੱਡੀ ਆ, ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਆ ਜੀ, ਲਾਈਟ ਟਾਇਰ ਬਿਲਕੁਲ ਨਵਾਂ ਲੱਗਿਆ ਕਾਰ ਨੂੰ ਜੀ।
ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਹੋ ਜਾਊਗਾ ਜੀ ਚਾਰ ਲੱਖ ਰੁਪਈਆ।
ਚਾਰ ਦਾ ਲੋਨ ਹੋ ਜਾਊਗਾ ਬਾਈ ਜੀ।
ਹਾਂਜੀ, ਸਵਾ ਚਾਰ ਦੀ ਗੱਡੀ ਦੇ ਦਾਂਗੇ, ਤਿੰਨ ਲੱਖ ਸੱਤਰ ਹਜ਼ਾਰ ਚ ਗੱਡੀ ਡਾਊਨ ਪੇਮੈਂਟ ਦੇ ਕੇ ਗੱਡੀ ਦੇ ਦਾਂਗੇ।
ਤਿੰਨ ਲੱਖ ਸੱਤਰ ਹਜ਼ਾਰ ਦੀ ਡਾਊਨ ਪੇਮੈਂਟ।
ਹਾਂਜੀ, ਤੀਹ ਹਜ਼ਾਰ ਰੁਪਇਆ ਦੇ ਕੇ ਗੱਡੀ ਲਿਆ ਸਕਦੇ।
ਚਾਰ ਲੱਖ ਦੀ ਗੱਡੀ ਮਿਲ ਜੂ।
ਚਾਰ ਲੱਖ ਦੀ ਕਾਰ।
ਤੀਹ ਹਜ਼ਾਰ ਡਾਊਨ ਪੇਮੈਂਟ ਦਾ ਚੱਕ ਲਿਓ। ਅੱਗੇ ਆ ਗਈ ਬਾਈ ਜੀ ਇੱਧਰ ਆਈ ਦਸ ਗ੍ਰੈਂਡ।
ਆਈ ਦਸ ਗ੍ਰੈਂਡ ਦੋ ਹਜ਼ਾਰ ਅਠਾਰਾਂ ਮਾਡਲ ਆ।
ਹੂੰ
ਫਸਟ ਓਨਰ ਗੱਡੀ ਆ, ਚੌਂਤੀ ਹਜ਼ਾਰ ਚੱਲੀ ਆ, ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ, ਸਾਢੇ ਤਿੰਨ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਸਾਢੇ ਤਿੰਨ ਦਾ ਲੋਨ ਹੋ ਜੂ, ਸਵਾ ਚਾਰ ਦੀ ਗੱਡੀ ਮਿਲ ਜੂ।
ਹਾਂਜੀ।
ਬਾਈ ਰੁਪਈਏ ਰਹਿ ਗਏ ਪਿੱਛੇ ਪਝੱਤਰ ਹਜ਼ਾਰ ਜਿਹੜਾ ਤੁਸੀਂ ਡਾਊਨ ਪੇਮੈਂਟ ਦਾ ਲੈ ਕੇ ਆਉਣਾ। ਕੰਡੀਸ਼ਨ ਵਾਈਜ਼ ਗੱਡੀ ਜਮਾ ਨਵੀਂ ਆ, ਇੰਟੀਰੀਅਰ ਡੈਸ਼ਬੋਰਡ ਪੂਰਾ ਸਾਫ ਸੁਥਰਾ। ਠੀਕ ਹੈ ਵੀਰੇ, ਇੱਧਰ ਆ ਗਈ ਗੱਡੀ।
ਡਿਜ਼ਾਇਰ ਪੀ ਬੀ ਪੈਂਹਠ ਨੰਬਰ ਦੀ ਹੈ ਜੀ, ਦੋ ਹਜ਼ਾਰ ਵੀਹ ਰਜਿਸਟਰਡ ਇੱਕੀ V X I।
ਵੀਹ ਬਟਾ ਇੱਕੀ।
ਹਾਂਜੀ, ਲਾਈਟ ਨਵਾਂ ਲੱਗਿਆ ਕਾਰ ਨੂੰ ਜੀ, ਫਸਟ ਓਨਰ ਕਾਰ ਆ, ਸੱਠ ਹਜ਼ਾਰ ਚੱਲੀ ਆ। ਇਹਦੀ ਡਿਮਾਂਡ ਹੈਗੀ ਆ ਸਾਢੇ ਛੇ ਲੱਖ ਰੁਪਏ ਜੀ। ਇਹ ਗੱਡੀ ਦੇ ਦਾਂਗੇ ਸਵਾ ਛੇ ਲੱਖ ਰੁਪਏ ਦੀ ਜੀ।
ਸਵਾ ਛੇ ਲੱਖ ਦੀ ਗੱਡੀ ਮਿਲ ਜੂ ਬਾਈ ਜੀ।
ਸਾਢੇ ਪੰਜ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਸਾਢੇ ਪੰਜ ਦਾ ਲੋਨ ਵੀ ਹੋ ਜਾਊਗਾ।
ਹਾਂਜੀ।
ਪਝੱਤਰ ਹਜ਼ਾਰ ਇਹਦੇ ਵਾਸਤੇ ਚੱਕ ਲਿਆਇਓ।
ਹਾਂਜੀ।
ਅੱਗੇ ਆ ਗਈ ਬਾਈ ਰਿਟਸ ਕਾਰ।
ਰਿਟਸ ਆ ਗਈ ਜੀ ਦੋ ਹਜ਼ਾਰ ਤੇਰਾਂ ਰਜਿਸਟਰਡ ਚੌਦਾਂ ਜੀ।
ਹੂੰ
ਫਸਟ ਓਨਰ ਦੀ ਕਾਰ ਆ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ, ਡੀਜ਼ਲ।
ਠੀਕ ਹੈ।
ਹਾਂਜੀ।
ਦੋ ਲੱਖ ਪਝੱਤਰ ਹਜ਼ਾਰ ਦੀ।
ਹਾਂ, ਜ਼ੈਡ ਡੀ ਟੌਪ ਮਾਡਲ ਹੈ ਜੀ, ਦੋ ਲੱਖ ਦਾ ਲੋਨ ਕਰਾ ਦਾਂਗੇ, ਪਝੱਤਰ ਹਜ਼ਾਰ ਰੁਪਏ ਦੇ ਕੇ ਵੀ ਲਿਜਾ ਸਕਦੇ ਜੀ।
ਠੀਕ ਹੈ ਵੀਰੇ, ਕੰਡੀਸ਼ਨ ਵਾਈਜ਼ ਬਾਈ ਇਹ ਵੀ ਅੰਦਰੋਂ ਬਾਹਰੋਂ ਨਵੀਂ ਆ ਗੱਡੀ, ਬਹੁਤ ਵਧੀਆ। ਲਓ ਜੀ, ਜਿਹਨੂੰ ਰੇਟ 'ਚ ਚਾਹੀਦਾ ਫਟਾਫਟ ਕਾਲ ਕਰ ਲਓ, ਸਿੰਗਲ ਪੀਸ ਆ ਬਾਈ ਕੋਲ। ਤੇ ਅੱਗੇ ਆ ਗਈ ਬਾਈ ਜੀ ਬਹੁਤ ਸੋਹਣਾ ਚੈਰੀ ਜੇ ਕਲਰ ਦੀ ਕੀਆ ਸੈਲਟੋਸ।
ਕੀਆ ਸੈਲਟੋਸ ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਡੀਜ਼ਲ ਚ।
ਹੂੰ ਠੀਕ ਹੈ।
ਟੌਪ ਤੇ ਇੱਕ ਥੱਲੇ ਵਾਲਾ ਮਾਡਲ ਆ। ਸਾਰੀ ਓਰੀਜਨਲ ਗੱਡੀ ਆ।
ਠੀਕ ਹੈ।
ਅੱਸੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਆ। ਗੱਡੀ ਦੇ ਦਾਂਗੇ ਜੀ, ਸਾਢੇ ਨੌ ਲੱਖ ਦੀ ਡਿਮਾਂਡ ਆ, ਨੌ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਨੌ ਲੱਖ ਦੀ ਗੱਡੀ ਮਿਲ ਜੂ, ਲੋਨ ਕਿੰਨਾ ਹੋ
ਅੱਠ ਲੱਖ ਰੁਪਏ ਲੋਨ ਕਰਾ ਦਾਂਗੇ।
ਇੱਕ ਲੱਖ ਰੁਪਿਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ ਬਾਈ ਜੀ, ਗੱਡੀ ਤੁਹਾਨੂੰ ਮਾਲਕ ਬਣਾ ਕੇ ਭੇਜਾਂਗੇ। ਕੀਆ ਸੈਲਟਸ ਦੋ ਹਜ਼ਾਰ ਉੱਨੀ ਡੀਜ਼ਲ ਦੀ ਗੱਡੀ।
ਡੀਜ਼ਲ ਦੀ ਜੀ।
ਠੀਕ ਹੈ ਵੀਰੇ, ਅੱਗੇ ਆ ਗਈ।
ਅੱਗੇ ਆ ਜੀ ਤਿਆਗੋ, ਟਾਟਾ ਤਿਆਗੋ ਜੀ, ਦੋ ਹਜ਼ਾਰ ਉੱਨੀ ਮਾਡਲ, ਫਸਟ ਓਨਰ, ਆਟੋਮੈਟਿਕ ਗੱਡੀ ਆ, ਛੋਟੀ ਕਾਰ ਆ ਜੀ, ਸਾਰੀ ਓਰੀਜਨਲ ਗੱਡੀ ਆ।
ਹੂੰ ਠੀਕ ਹੈ।
ਇਹ ਗੱਡੀ ਦੇ ਦਾਂਗੇ ਸਾਢੇ ਚਾਰ ਲੱਖ ਦੀ ਡਿਮਾਂਡ ਹੈ ਇਹਦੀ, ਸਵਾ ਚਾਰ ਲੱਖ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ।
ਚਾਰ ਲੱਖ ਦਾ ਲੋਨ ਕਰਾ ਦਾਂਗੇ।
ਚਾਰ ਲੱਖ ਦਾ ਲੋਨ ਹੋ ਜੂ, ਪੱਚੀ ਹਜ਼ਾਰ ਰੁਪਇਆ ਚੱਕ ਲਿਓ ਬਾਈ। ਪੱਚੀ ਹਜ਼ਾਰ ਦੇ ਵਿੱਚ ਟਾਟਾ ਟਿਆਗੋ ਦੋ ਹਜ਼ਾਰ ਕਿੰਨੇ ਮਾਡਲ ਗਿਆ ਵੀਰੇ?
ਦੋ ਹਜ਼ਾਰ ਉੱਨੀ ਮਾਡਲ ਜੀ।
ਉੱਨੀ ਮਾਡਲ, ਆਟੋਮੈਟਿਕ ਇਹਦੇ ਮਾਲਕ ਬਣਾਉਣਾ ਟੌਪ ਮਾਡਲ ਗੱਡੀਆਂ ਨਾਲੇ।
ਟੌਪ ਮਾਡਲ। ਇਹ ਆ ਜੀ ਹੋਂਡਾ ਹੋਂਡਾ ਅਮੇਜ਼ ਦੋ ਹਜ਼ਾਰ ਵੀਹ ਮਾਡਲ ਆ ਜੀ।
ਹੂੰ
ਪੰਜਾਹ ਹਜ਼ਾਰ ਗੱਡੀ ਚੱਲੀ ਆ ਰਿਕਾਰਡ ਦੇ ਨਾਲ, ਸਾਰੀ ਓਰੀਜਨਲ ਕਾਰ ਆ ਜੀ।
ਅਲਾਏ ਟਾਇਰ ਬੜੇ ਸੋਹਣੇ ਲੱਗੇ।
ਲਾਈਟ ਆ ਲੱਗੇ ਹੋਏ ਜੀ। ਛੇ ਲੱਖ ਦੀ ਡਿਮਾਂਡ ਹੈ ਇਹਦੀ ਜੀ, ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਇਹ ਜੀ।
ਪੰਜ ਲੱਖ ਅੱਸੀ ਹਜ਼ਾਰ ਦੀ ਗੱਡੀ ਮਿਲ ਜੂ। ਗੱਡੀ ਲੌਕ ਆ, ਸ਼ੀਸ਼ੇ ਸ਼ਾਈ ਦਿਖਾਈ। ਲੋ- ਅਹ ਤੇ ਲੋਨ ਕਿੰਨਾ ਦਾ ਹੋ ਜੂਗਾ ਵੀਰੇ?
ਲੋਨ ਇਹ ਤੇ ਹੋ ਜਾਊਗਾ ਜੀ ਸਾਢੇ ਪੰਜ ਲੱਖ, ਪੰਜ ਸਾਢੇ ਪੰਜ ਦੇ ਵਿੱਚ ਵੀ ਲੋਨ ਹੋ ਜਾਊਗਾ।
ਠੀਕ ਹੈ ਵੀਰੇ। ਤੇ ਅੱਗੇ ਆ ਗਈ?
ਅੱਗੇ ਆ ਗਿਆ ਜੀ ਐਮ ਐਲ ਮਰਸਡੀ ਦੋ ਸੌ ਪੰਜਾਹ ਜੀ।
ਮਰਸਡੀਜ਼। ਹੂੰ
ਫਸਟ ਓਨਰ ਕਾਰ ਆ ਜੀ, ਦੋ ਹਜ਼ਾਰ ਤੇਰਾਂ ਮਾਡਲ, ਸਾਰੀ ਓਰੀਜਨਲ ਗੱਡੀ ਆ। ਇਹ ਗੱਡੀ ਦੇ ਦਾਂਗੇ ਆਪਾਂ ਜੀ ਤੇਰਾਂ ਲੱਖ ਰੁਪਏ ਦੀ।
ਤੇਰਾਂ ਲੱਖ ਦੀ?
ਹਾਂਜੀ ਹਾਂਜੀ।
ਤੇਰਾਂ ਲੱਖ ਦੀ ਬਾਈ ਗੱਡੀ ਮਿਲ ਜੂਗੀ, ਪੰਜਾਹ ਪੰਜਾਹ ਲੋਨ ਵੀ ਹੋ ਜੂਗਾ।
ਫਿਰ ਹਾਂ, ਲੋਨ ਵੀ ਹੋ ਜਾਊਗਾ ਜੀ।
ਠੀਕ ਆ, ਪੰਜਾਹ ਪਰਸੈਂਟ ਲੋਨ ਹੋ ਜੂਗਾ, ਪੰਜਾਹ ਪਰਸੈਂਟ ਤੁਸੀਂ ਡਾਊਨ ਪੇਮੈਂਟ ਦੇ ਦਿਓ ਬਾਈ। ਵਧੀਆ ਕੰਡੀਸ਼ਨ ਦੀ ਗੱਡੀ ਆ, ਲਗਜ਼ਰੀ। ਤੇ ਅੱਗੇ ਆ ਗਈ ਬਾਈ ਜੀ ਫੋਰਚੂਨਰ, ਮਾਡਲ ਵੀਰੇ?
ਫੋਰਚੂਨਰ ਦੋ ਹਜ਼ਾਰ ਤੇਰਾਂ ਮਾਡਲ, ਫਸਟ ਓਨਰ ਕਾਰ ਆ, ਇੱਕ ਲੱਖ ਵੀਹ ਹਜ਼ਾਰ ਕੰਪਨੀ ਰਿਕਾਰਡ, ਆਟੋਮੈਟਿਕ ਕਾਰ ਆ ਜੀ।
ਨੰਬਰ ਪੰਜਾਬ ਦਾ?
ਨੰਬਰ ਚੰਡੀਗੜ੍ਹ ਜੀ, ਫਸਟ ਓਨਰ ਕਾਰ ਆ, ਫੁੱਲ ਇੰਸ਼ੋਰਡ ਆ।
ਠੀਕ ਹੈ।
ਸਾਰੀ ਓਰੀਜਨਲ ਗੱਡੀ ਆ, ਟੋਟਲ ਓਰੀਜਨਲ ਗੱਡੀ ਆ, ਬੰਪਰ ਬੰਪਰ ਪੇਂਟ ਆ ਕਾਰ ਦੇ ਜੀ।
ਫੋਰ ਬਾਈ ਟੂ ਆ?
ਫੋਰ ਬਾਈ ਟੂ ਜੀ।
ਆਟੋਮੈਟਿਕ?
ਆਟੋਮੈਟਿਕ ਜੀ।
ਰੇਟ ਵੀਰੇ?
ਰੇਟ ਇਹਦਾ ਦਊਂਗੇ ਜੀ ਆਪਾਂ ਬਾਰਾਂ ਲੱਖ ਦੀ ਡਿਮਾਂਡ ਹੈ ਇਹਦੀ।
ਹਾਂ
ਗਿਆਰਾਂ ਲੱਖ ਅੱਸੀ ਹਜ਼ਾਰ ਰੁਪਏ ਦੀ ਕਰ ਦੇ ਦਾਂਗੇ।
ਗਿਆਰਾਂ ਲੱਖ ਅੱਸੀ ਹਜ਼ਾਰ ਦੇ ਵਿੱਚ ਫੋਰ ਬਾਈ
ਦਸ ਲੱਖ ਰੁਪਏ ਦਾ ਲੋਨ ਕਰਾ ਦਾਂਗੇ।
ਕੀ ਬਾਤ ਹੈ।
ਹਾਂਜੀ।
ਅੱਗੇ ਆ ਗਈ ਬਾਈ ਜੀ?
ਇਹ ਆ ਗਈ Q three ਜੀ, ਆਡੀ, ਦੋ ਹਜ਼ਾਰ ਤੇਰਾਂ ਮਾਡਲ ਜੀ।
ਹੂੰ
ਜਮੇ ਰੇਟ ਵਧੀਆ ਰੇਟ 'ਚ ਕਾਰ ਦੇ ਦੇਣੀ, ਸਾਢੇ ਸੱਤ ਲੱਖ ਦੀ ਡਿਮਾਂਡ ਇਹਦੀ ਜੀ।
ਠੀਕ ਹੈ।
ਸਵਾ ਸੱਤ ਲੱਖ ਦੀ ਕਾਰ ਦੇ ਦੂੰਗਾ ਜੀ, ਸਾਰੀ ਓਰੀਜਨਲ ਗੱਡੀ ਆ।
ਦੋ ਹਜ਼ਾਰ ਤੇਰਾਂ ਮਾਡਲ?
ਤੇਰਾਂ ਮਾਡਲ ਜੀ, ਆਡੀ।
ਆਡੀ
Q three ਜੀ, ਹਾਂਜੀ।
ਇਹਦੇ ਤੇ ਲੋਨ ਹੋ ਜਾਊਗਾ?
ਇਹ ਤੇ ਲੋਨ ਹੋ ਜਾਊਗਾ, ਚਾਰ ਲੱਖ ਰੁਪਏ ਲੋਨ ਕਰਾ ਦਾਂਗੇ।
ਚਾਰ ਲੱਖ ਲੋਨ ਵੀ ਹੋ ਜਾਊਗਾ ਬਾਈ ਜੀ, ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣੀ ਆ। ਅੱਗੇ ਆ ਗਈ ਬਾਈ ਜੀ ਐਂਡੈਵਰ ਕਾਰ।
ਐਂਡੈਵਰ ਆ ਗਈ ਜੀ, ਦੋ ਹਜ਼ਾਰ ਬਾਰਾਂ ਮਾਡਲ ਆ ਜੀ।
ਹੂੰ
ਸਾਰੀ ਓਰੀਜਨਲ, ਅਲਾਏ ਟਾਇਰ ਲੱਗੇ ਹੋਏ ਆ।
ਠੀਕ ਹੈ।
ਇਹ ਇਹ ਗੱਡੀ ਦੀ ਚਾਰ ਲੱਖ ਦੀ ਡਿਮਾਂਡ ਆ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਦੋ ਲੱਖ ਦਾ ਲੋਨ ਕਰਾ ਦਾਂਗੇ।
ਤਿੰਨ ਲੱਖ ਅੱਸੀ ਹਜ਼ਾਰ ਦੀ ਐਂਡੈਵਰ ਮਿਲ ਜੂਗੀ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ।
ਬਾਰਾਂ ਮਾਡਲ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ, ਵਧੀਆ ਕੰਡੀਸ਼ਨ ਦੀ ਆ ਕਾਰ। ਤੇ ਜਿਹਨੂੰ ਚਾਹੀਦੀ ਆ ਫਟਾਫਟ ਕਾਲ ਕਰ ਲਿਓ ਵੀਰੇ। ਆਪਾਂ ਖੜੇ ਆ Noor Car Point mohali ਸ਼ਹਿਰ। ਜਿੰਨੇ ਵੀ ਗੱਡੀ ਤੁਹਾਨੂੰ, ਜਿਹੜੀ ਵੀ ਗੱਡੀ ਤੁਹਾਨੂੰ ਪਸੰਦ ਆ ਗਈ ਨਾ, ਸਕਰੀਨ ਤੇ ਨੰਬਰ ਚੱਲਦੇ ਨੇ ਬਾਈ ਦੇ, ਤੇ ਉਹ ਨੰਬਰ ਤੇ ਕਾਲ ਕਰਕੇ ਡੀਲ ਕਰਨੀ ਆ। ਬਾਕੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਪਿਆਰ ਖਾਤਰ ਹੀ ਵੀਡੀਓ ਬਣਾਉਣੇ ਆਪਾਂ। ਸਤਿ ਸ੍ਰੀ ਅਕਾਲ ਜੀ।